ਪੰਜਾਬ ਸਰਕਾਰ ਵੱਲੋਂ ਵਕੀਲਾਂ ਨੂੰ ਦਿੱਤਾ ਇੱਕ ਨਵਾਂ ਤੋਹਫਾ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਮੰਤਰੀ Dr Ravjot.
ਅ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਇੱਕ ਮਹੱਤਵਪੂਰਨ ਅ, ਮੁੱਦੇ ਤੇ ਅੱਜ ਅਸੀਂ ਪੀਸੀ ਕਰ ਰਹੇ ਹਾਂ ਅ, ਹਰਿਆਣਾ ਵਿਖੇ ਹਲਕਾ ਸ਼ਾਮ ਚੁਰਾਸੀ ਤੇ। ਤੇ ਦੋ ਦਿਨ ਪਹਿਲਾਂ ਅਸੀਂ ਪੂਰੇ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਸਾਡੇ ਗੁਰੂ, ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਸੀਂ ਆਪਾਂ ਇੱਕ ਸੌ ਚੌਂਤੀਵਾਂ ਅਸੀਂ ਦਿਹਾੜਾ ਮਨਾਇਆ। ਬੜੇ ਹਰਸ਼ ਨਾਲ ਮਨਾਇਆ ਸੀ ਅਸੀਂ, ਬੜੇ ਆਦਰ ਸਤਿਕਾਰ ਨਾਲ ਮਨਾਇਆ ਪੂਰੀ ਦੁਨੀਆ ਨੇ, ਪੂਰੇ ਸਮਾਜ ਨੇ, ਪੂਰੇ ਦੇਸ਼ ਨੇ। ਤੇ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ, ਵੀਹ ਸੌ ਬਾਈ 'ਚ ਜਦੋਂ ਸਾਡੀ ਪਾਰਟੀ ਬਣੀ, ਪਾਰਟੀ ਦੀ ਸਰਕਾਰ ਬਣੀ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜਾ ਮਾਣ ਬਖਸ਼ਿਆ, ਪਿਆਰ ਬਖਸ਼ਿਆ। ਤੇ ਉਹਨਾਂ ਦੇ ਸ- ਆਦਰ ਵਿੱਚ, ਸਤਿਕਾਰ ਵਿੱਚ ਜਿੰਨੇ ਵੀ ਸਰਕਾਰੀ ਸਾਡੇ ਦਫ਼ਤਰ ਸੀ, ਆਮ ਆਦਮੀ ਪਾਰਟੀ ਸਰਕਾਰ ਦੇ, ਆਮ ਆਦਮੀ ਪਾਰਟੀ ਗਵਰਨਮੈਂਟ ਦੇ, ਪੰਜਾਬ ਸਰਕਾਰ ਦੇ ਸਾਰੇ ਆਫਿਸ ਵਿੱਚ ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਅਸੀਂ ਆਪਾਂ ਉਹਨਾਂ ਦੀ ਫੋਟੋ ਲਗਾਈ ਤੇ ਨਾਲ ਹੀ ਅਸੀਂ ਆਪਾਂ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਵੀ ਅਸੀਂ ਫੋਟੋ ਲਗਾਈ। ਤੇ ਅਸੀਂ ਦਿਲੋਂ ਅਸੀਂ ਆਪਾਂ ਸਤਿਕਾਰ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਤੇ ਦਿਲੋਂ ਸਤਿਕਾਰ ਕਰਦੇ ਹਾਂ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ। ਤੇ ਮੈਂ ਕਹੂੰਗਾ ਕਿ ਅਸੀਂ ਇਹ ਸਿਰਫ ਪੰਜਾਬ ਵਿੱਚ ਸਰਕਾਰੀ ਦਫ਼ਤਰਾਂ 'ਚ ਨਹੀਂ, ਦਿੱਲੀ 'ਚ ਵੀ ਸਾਡੀ ਸਰਕਾਰ ਸੀ, ਅਸੀਂ ਉੱਥੇ ਵੀ ਲਗਾਏ। ਤੇ ਜਿੱਥੇ ਜਿੱਥੇ ਭਾਰਤ ਵਿੱਚ ਪੂਰੇ ਸਾਡੇ, ਚਾਹੇ ਉਹ ਕਾਰਪੋਰੇਸ਼ਨ ਦੇ ਅ, ਸਾਡੇ ਕੌਂਸਲਰ ਸੀਗੇ, ਚਾਹੇ ਮੇਅਰ ਸੀਗੇ, ਜਿੱਥੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸੀਗੇ, ਅਸੀਂ ਸਾਰੀ ਜਗ੍ਹਾ ਉੱਥੇ ਆਪਾਂ ਬਾਬਾ ਸਾਹਿਬ ਅੰਬੇਦਕਰ ਜੀ ਦਾ, ਸ਼ਹੀਦ ਆਜ਼ਮ ਭਗਤ ਸਿੰਘ ਦੀ ਅਸੀਂ ਫੋਟੋ ਲਗਾਈ। ਤੇ ਮੈਂ ਇਹ ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਤੁਹਾਡੇ ਦੱਸਣ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹ ਵੀ ਪਹਿਲੀ ਵਾਰੀ ਹੋਇਆ ਭਾਰਤ ਦੇ ਇਤਿਹਾਸ ਵਿੱਚ, ਆਜ਼ਾਦ ਭਾਰਤ ਦੇ ਇਤਿਹਾਸ ਵਿੱਚ, ਕਿਸੇ ਸੂਬਾ ਸਰਕਾਰ ਨੇ ਜਿਹੜੀ ਐਸਸੀ ਭਾਈਚਾਰੇ ਪ੍ਰਤੀ ਜੋ ਉਹਨਾਂ ਨੇ ਸਾਡੀ ਮਦਦ ਕੀਤੀ। ਮੈਂ ਕਹੂੰਗਾ ਕਿ ਜਿਹੜੇ ਏਜੀ ਆਫਿਸ ਸਾਡਾ ਹੈਗਾ ਪੰਜਾਬ ਦਾ ਐਡਵੋਕੇਟ ਜਨਰਲ, ਉਹਦੇ ਵਿੱਚ ਜਿਹੜੀ ਅਠਵੰਜਾ ਪੋਸਟਾਂ ਕ੍ਰੀਏਟ ਕੀਤੀਆਂ, ਜਿਹੜੇ ਸਾਡੇ ਸਾਡੇ ਸਮਾਜ ਤੋਂ ਵਕੀਲ ਸੀਗੇ, ਸਾਡੇ ਭਾਈਚਾਰੇ ਜੋ ਵਕੀਲ ਸਾਹਿਬਾਨ ਸੀਗੇ, ਉਹਨਾਂ ਨੂੰ ਅਠਵੰਜਾ ਪੋਸਟਾਂ ਦੇ ਕੇ ਜੋ ਨਵਾਜਿਆ ਉਹਨਾਂ ਨੂੰ, ਮੈਂ ਉਹਦਾ ਵੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦਾ। ਮੈਂ ਸਮੂਹ ਆਪਣੇ ਭਾਈਚਾਰੇ ਦੇ ਵਕੀਲ ਸਾਹਿਬਾਨ ਵੱਲੋਂ ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਇਹ ਇਕੱਲਾ ਇੱਕ ਇਕੱਲਾ ਇੱਕ ਪੰਜਾਬ ਹੀ ਸੂਬਾ ਹੈਗਾ ਜਿੱਥੇ ਏਜੀ ਆਫਿਸ ਵਿੱਚ ਜਿਹੜੇ ਸਾਡੇ ਨਿਆਂ ਨਿਆਂ ਦਾ ਪਾਲਿਕਾ ਹੈਗਾ, ਜਿੱਥੇ ਨਿਆਂ ਸਾਡਾ ਦਿੰਦੇ ਹਨ, ਤੇ ਉੱਥੇ ਸਾਡੇ ਭਾਈਚਾਰੇ ਦੇ ਵਕੀਲ ਸਾਹਿਬਾਨਾਂ ਨੂੰ ਮੌਕਾ ਦਿੱਤਾ, ਉੱਥੇ ਉਹਨਾਂ ਨੂੰ ਅਵਸਰ ਦਿੱਤਾ ਤੇ ਉਹਨਾਂ ਦਾ ਉੱਥੇ ਰਾਖਵਾਂਕਰਨ ਕੀਤਾ।
ਤੇ ਇਸ ਤੋਂ ਬਾਅਦ ਜਿਹੜੀ ਅਠਵੰਜਾ ਪੋਸਟਾਂ ਹੋਈਆਂ ਨਿਕਲੀਆਂ ਸੀ, ਸਾਡੇ ਭਰਤੀ ਹੋਏ ਸੀ, ਪਰ ਸਾਡੇ ਧਿਆਨ ਚ ਆਇਆ, ਸਰਕਾਰ ਦੇ ਧਿਆਨ ਚ ਆਇਆ, ਤਕਰੀਬਨ ਪੰਦਰਾਂ ਪੋਸਟਾਂ ਜਿਹੜੀਆਂ ਸੀਗੀਆਂ ਉਹ ਉਹ ਖਾਲੀ ਰਹਿ ਗਈਆਂ। ਸਾਡੇ ਵਕੀਲ ਸਾਹਿਬ ਸਾਹਿਬਾਨ ਉੱਥੇ ਉਹ ਉਹਨਾਂ ਚ ਉਹ ਨਹੀਂ ਐਡਜਸਟ ਹੋ ਸਕੇ। ਫਿਰ ਅਸੀਂ ਕਾਰਨ ਦੇਖਿਆ, ਅਸੀਂ ਪੂਰਾ ਕੇਸ ਨੂੰ ਸਟੱਡੀ ਕੀਤਾ ਤੇ ਸਾਡੇ ਸਾਹਮਣੇ ਇਹ ਆਇਆ, ਜਿਹੜੇ ਸਾਡੇ ਉਹਦੇ ਵਿੱਚ ਇੱਕ ਜਿਹੜੇ ਕ੍ਰਾਈਟੇਰੀਆ ਹੁੰਦਾ, ਇੱਕ ਹੁੰਦਾ ਐਜੂਕੇਸ਼ਨ ਕ੍ਰਾਈਟੇਰੀਆ, ਇੱਕ ਹੁੰਦਾ ਹੈਗਾ ਇਨਕਮ ਟੈਕਸ ਰਿਟਰਨ ਦਾ ਕ੍ਰਾਈਟੇਰੀਆ ਹੁੰਦਾ, ਤੇ ਉਹ ਅਸੀਂ ਤਿੰਨ ਸਾਲ ਦੀ ਅਸੀਂ ਕ੍ਰਾਈਟੇਰੀਆ ਅਸੀਂ ਲਈਦਾ ਹੈਗਾ ਤੇ ਉਹਦੇ ਵਿੱਚ ਕੁਝ ਲਿਮਿਟ ਦੱਸੀ ਹੋਈ ਹੈ, ਜਿੱਦਾਂ ਸੀਨੀਅਰ ਐਡੀਸ਼ਨਲ ਐਡਵੋਕੇਟ ਜਨਰਲ ਲਈ ਤਕਰੀਬਨ ਵੀਹ ਲੱਖ ਦੀ ਸਾਲ ਦੀ ਇਨਕਮ ਹੋਣੀ ਚਾਹੀਦੀ ਹੈਗੀ ਆ ਤੇ ਜਿਹੜੇ ਸਾਡੇ ਐਡੀਸ਼ਨਲ ਐਡਵੋਕੇਟ ਜਨਰਲ ਉਹਨੇ ਪੰਦਰਾਂ ਲੱਖ ਦੇ ਆਸ-ਪਾਸ ਉਹਨਾਂ ਦੀ ਇਨਕਮ ਟੈਕਸ ਰਿਟਰਨ ਹੋਣੀ ਚਾਹੀਦੀ ਹੈ ਲਗਾਤਾਰ ਤਿੰਨ ਸਾਲਾਂ ਦੀ। ਤੇ ਪਰ ਸਾਡੇ ਵਕੀਲ ਸਾਹਿਬਾਨ ਜਿਹੜੇ ਸਾਡੇ ਭੈਣ ਭੈਣ ਭਰਾ ਸੀਗੇ, ਉਹਨਾਂ ਦੇ ਇੰਨੀ ਰਿਟਰਨ ਬਣਦੀ ਨਹੀਂ ਸੀ। ਇਸੇ ਕਰਕੇ ਜਿਹੜੀਆਂ ਪੰਦਰਾਂ ਜਿਹੜੀ ਸੀਗੀਆਂ ਪੋਸਟਾਂ ਉਹਨਾਂ ਦੀ ਖਾਲੀ ਰਹਿ ਚੁੱਕੀਆਂ। ਤੇ ਪਿਛਲੇ ਹਫਤੇ ਹੀ ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਪੂਰੀ ਕੈਬਨਿਟ ਦਾ, ਜਿਨ੍ਹਾਂ ਨੇ ਕੈਬਨਿਟ ਵਿੱਚ ਆਰਡੀਨੈਂਸ ਪਾਸ ਕਰਕੇ ਜਿਹੜੀ I T R ਜਿਹੜੀ ਸੀਗੀ ਉਹਦੇ ਵਿੱਚ ਰਾਹਤ ਦਿੱਤੀ। ਤਕਰੀਬਨ ਹੁਣ ਪੰਜਾਹ ਪਰਸੈਂਟ ਦਾ ਜਿਹੜੀ ਹੈਗੀ ਰਿਟਰਨ 'ਚ ਉਹ 'ਚ ਕਮੀ ਕੀਤੀ ਹੈਗੀ ਆ। ਤੇ ਸੀਨੀਅਰ ਐਡੀਸ਼ਨਲ ਜਿਹੜੇ ਏਜੀ ਸਾਹਿਬਾਨ ਦੀ ਜਿਹੜੀ ਪੋਸਟ ਸੀਗੀ, ਜਿਹੜੀ ਵੀਹ ਲੱਖ ਤੋਂ ਸੀ, ਉਹ ਦਸ ਲੱਖ ਕਰਤੀ ਹੈਗੀ ਆ। ਜਿਹੜੇ ਐਡੀਸ਼ਨਲ ਏਜੀ ਸੀਗੇ, ਉਹਨਾਂ ਦੀ ਪੰਦਰਾਂ ਤੋਂ ਸਾਢੇ ਸੱਤ ਕਰਤੀ ਹੈਗੀ ਆ। ਇਸ ਤਰ੍ਹਾਂ ਜਿਹੜੇ senior deputy A G, deputy A G ਤੇ ਅਸਿਸਟੈਂਟ ਏਜੀ ਸਾਰਿਆਂ ਦੀ ਤਕਰੀਬਨ ਜਿਹੜੀ ਰਿਟਰਨ ਸੀ ਇਨਕਮ ਟੈਕਸ ਰਿਟਰਨ, ਉਹ 'ਚ ਪੰਜਾਹ ਪਰਸੈਂਟ ਦੀ ਕਮੀ ਕਰਕੇ ਤੇ ਉਹ ਇੱਕ ਵੱਡਾ ਫੈਸਲਾ ਲਿਆ ਹੈਗਾ। ਤੇ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਆਪਣੇ ਸਮੂਹ ਸਾਰੇ ਵਕੀਲ ਸਾਹਿਬਾਨਾਂ ਵੱਲੋਂ, ਜਿਹੜਾ ਕਿ ਇੱਕ ਵੱਡੀ ਰਾਹਤ ਦਿੱਤੀ ਹੈਗੀ ਆ। ਤੇ ਮੈਂ ਦੱਸਣਾ ਚਾਹੁੰਦਾ ਤੁਹਾਡੇ ਮੀਡੀਅਮ ਰਾਹੀਂ ਸਾਡੇ ਜਿੰਨੇ ਵੀ ਪੱਤਰਕਾਰ ਸਾਹਿਬਾਨ, ਸਾਡੇ ਪੱਤਰਕਾਰ ਵੀਰ ਪਹੁੰਚੇ ਨੇ, ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ ਚੋਂ, ਕਿ ਇੱਕ ਜੇ ਕਿਸੇ ਨੇ ਐਸਸੀ ਭਾਈਚਾਰੇ ਦੀ, ਦਲਿਤ ਭਾਈਚਾਰੇ ਦੀ ਬਾਂਹ ਫੜੀ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਫੜੀ ਆ। ਤੇ ਮੈਂ ਸਮੂਹ ਭਾਈਚਾਰੇ ਵੱਲੋਂ, ਸਮੂਹ ਵਕੀਲ ਸਾਹਿਬਾਨਾਂ ਵੱਲੋਂ ਮੈਂ ਆਪਣੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ। ਸੋ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਸੀ, ਇਸੇ ਮਹੱਤਵਪੂਰਨ ਮੁੱਦੇ ਸੀ ਤੇ ਮੈਂ ਇੱਕ ਵਾਰੀ ਫਿਰ ਆਏ ਹੋਏ ਸਾਰੇ ਵੀਰਾਂ ਦਾ ਇੱਥੇ ਪਹੁੰਚੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਧੰਨਵਾਦ।